ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੱਥ ਜੋੜ ਕੇ ਸਭ ਦੇ ਅੱਗੇ ਬੇਨਤੀ ਕਰਦਾ, ਆਪਣੇ ਦਾਨੀ ਸੱਜਣਾ ਅੱਗੇ, ਜਿਹੜੇ NRI ਭੈਣ ਭਰਾਵਾਂ ਅੱਗੇ, NGO ਵਾਲਿਆਂ ਅੱਗੇ ਤੇ ਜਿਹੜੇ ਹੋਰ ਸਮਾਜ ਸੇਵੀ ਆ, ਉਹਨਾਂ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਮੇਰਾ ਕੁਝ ਚਿਰ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ, ਜਿਹਦੇ ਨਾਲ ਮੇਰਾ ਸਾਰਾ ਚਿਹਰਾ ਇੱਕ ਪਾਸਾ ਸਾਰਾ ਡੈਮੇਜ ਹੋਇਆ ਵਾ। ਅੱਖ, ਕੰਨ, ਨੱਕ, ਬੁੱਲ ਸਭ ਬਹੁਤ ਡੈਮੇਜ ਹੋਏ ਆ ਤੇ ਆਹ ਜਿਹੜੀ ਅੱਖ ਸਹੀ ਆ, ਇਹਦੇ 'ਚ ਵੀ ਸੱਟ ਲੱਗ ਗਈ ਸੀ, ਇਹ 'ਚ ਵੀ ਲੈਂਚ ਪਿਆ ਵਾ ਤੇ ਲੈਂਚ ਵੀ ਨਹੀਂ ਸੀ ਡਾਕਟਰ ਪਾਉਂਦੇ ਵੀ ਇਹ ਰਿਕਸੀ ਕੰਮ ਅਸੀਂ ਨਹੀਂ ਪਾਉਣਾ, ਇਹ ਚਿੱਟਾ ਮੋਤੀਆ ਵਿੱਚ ਡਿੱਗ ਸਕਦਾ ਡੇਲੇ ਦੇ। ਇਹ ਵੀ ਬਾਅਦ 'ਚ ਉਹਨਾਂ ਨੇ ਸਾਡੇ ਕੋਲ ਲਿਖਾ ਕੇ ਤੇ ਫੇਰ ਲੈਂਚ ਪਾਇਆ ਪਰ ਓਮ ਪ੍ਰਕਾਸ਼ ਹਸਪੀਟਲੋਂ। ਅੱਖ ਦਾ ਆਪਰੇਸ਼ਨ ਹੋਇਆ ਮੇਰਾ। ਆਹ ਉਹਨਾਂ ਨੇ ਸਾਡੇ ਕੋਲ ਕਾਗਜ਼ ਲਿਖਾਇਆ ਸੀ। ਆਹ ਵੇਖੋ, ਆਹ ਕਾਗਜ਼ ਲਿਖਾ ਕੇ ਫੇਰ ਮੇਰਾ ਆਪਰੇਸ਼ਨ ਕੀਤਾ। ਕਹਿਣ ਦਾ ਭਾਵ ਵੀ ਮੇਰਾ ਵੀ ਮੈਂ 90% ਹੈਂਡੀਕੈਪ ਬੰਦਾ ਵਾਂ, 90%, ਕੋਈ ਝੂਠ ਵਾਲੀ ਗੱਲ ਨਹੀਂ ਗੀ। ਆਹ ਡਾਕਟਰ ਆਏ ਜੀ ਆ ਪੱਟੀ ਹਸਪੀਟਲ, 60% ਉਹਨਾਂ ਲਿਖਿਆ ਵਾ ਤੇ ਆਸ਼ੀਸ਼ ਗੁਪਤਾ ਜੀ 30% ਉਹਨਾਂ ਲਿਖਿਆ, 90% ਮੈਂ ਹੈਂਡੀਕੈਪ ਬੰਦਾ ਵਾਂ। ਇਹ ਡਾਕਟਰਾਂ ਦੀ ਰਿਪੋਰਟ ਤੋਂ 90% ਦਾ ਸਰਟੀਫਿਕੇਟ ਬਣਿਆ ਹੈਂਡੀਕੈਪ ਦਾ, ਵੇਖ ਸਕਦੇ ਤੁਸੀਂ। ਉਹਦੇ ਤੋਂ ਬਾਅਦ ਕੀ ਹੋਇਆ ਵਾ, ਮੈਨੂੰ ਫੇਰ ਅਟੈਕ ਹੋ ਗਿਆ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਯਕਦਮ ਹੀ। ਤਿੰਨ ਵਾਰੀ ਮੈਨੂੰ ਅਟੈਕ ਆ, ਦੋ ਮੇਰੇ ਸਟੰਟ ਪਏ ਆ ਤੇ ਸਟੰਟ ਮੇਰੇ ਕੋਲ ਲਗਾਤਾਰ ਇਕੱਠੇ ਨਹੀਂ ਪਵਾਏ ਗਏ, ਅੱਡ ਅੱਡ ਪਵਾਏ ਸੀ ਗਰਾਈ ਕਰਕੇ, ਘਰ ਘਰ ਦਰ ਦਰ ਮੰਗ ਕੇ ਗਰਾਈ ਕਰਕੇ ਲੈਂਚ ਪਾਏ ਤੇ ਉਹ ਮੇਰੇ ਸੈੱਟ ਨਹੀਂ ਬੈਠੇ, ਮਤਲਬ ਸਟੰਟ ਨਹੀਂ ਸੈੱਟ ਨਹੀਂ ਬੈਠੇ। ਉਹ ਮੈਂ ਇਲਾਜ ਕਰਾਇਆ ਵਾ ਰੰਧਾਵਾ ਹਸਪੀਟਲੋਂ, ਮਾਰ ਰੋਡ। ਇਹ ਅੱਡੋ ਅੱਡ ਦੋ ਸਟੰਟ ਪਵਾਏ ਮੈਂ ਤੇ ਮੇਰਾ ਹੁਣ ਇਲਾਜ ਚੱਲਣ ਦਿਆ ਸੀ ਕੇਅਰਵਿਲ ਹਸਪੀਟਲੋਂ। ਇਹ 31/10/2023 ਦੀ ਮੈਂ ਦਵਾਈ ਲਿਆਂਦੀ ਆ, 7-8 ਹਜ਼ਾਰ ਦੀ ਦਵਾਈ ਹੁੰਦੀ, ਮੇਰੇ ਕੋਲ ਦਵਾਈ ਨਹੀਂ ਲਿਆਂਦੀ ਜਾਂਦੀ ਤੇ ਆਰਥਿਕ ਤੰਗੀ ਮੈਨੂੰ ਬਹੁਤ ਜ਼ਿਆਦਾ ਆ ਗਈ ਆ। ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਹੀ ਵੀਡੀਓ ਪਾਉਣੀ ਪਵੇ। ਮੈਂ ਪਾਈ ਕਿਹੜੀ ਮਜਬੂਰੀ ਨਾਲ, ਮੈਂ ਤੁਹਾਨੂੰ ਦੱਸ ਦਿੰਦਾ। ਮੇਰੀ ਇੱਕੋ ਬੇਟੀ ਆ। ਪਹਿਲਾਂ ਮੇਰਾ ਇੱਕ ਬੇਟਾ, ਉਹਦੀ ਡੈਥ ਹੋ ਗਈ ਆ, ਇੱਕ ਬੇਟੀ ਦੀ ਡੈਥ ਹੋ ਗਈ ਆ ਤੇ ਇੱਕੋ ਮੇਰੀ ਬੇਟੀ ਆ ਤੇ ਘਰ ਦੀ ਮੇਰੀ ਵੀ ਠੀਕ ਨਹੀਂ ਰਹਿੰਦੀ ਤੇ 90% ਹੈਂਡੀਕੈਪ ਮੈਂ ਬੰਦਾ ਵਾਂ ਤੇ ਉੱਤੋਂ ਮੈਨੂੰ ਅਟੈਕ ਹੋਇਆ ਵਾ, ਸਟੰਟ ਪਏ ਉਹ ਸੈੱਟ ਨਹੀਂ ਬੈਠੇ, ਦਰਦ ਮੇਰੇ ਇੰਨੀ ਹੁੰਦੀ 10 ਕਦਮ ਮੈਂ ਤੁਰ ਨਹੀਂ ਸਕਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਇਲਾਜ ਕਰਾਇਆ ਜਾਵੇ ਹਾਰਟ ਦਾ ਚੰਗੀ ਤਰ੍ਹਾਂ, ਇੱਕ ਮੇਰੀ ਅੱਖ ਦਾ ਇਲਾਜ ਚੰਗੀ ਤਰ੍ਹਾਂ ਜਿਹੜਾ 10-20 ਸਾਲ ਮੇਰੇ ਲੰਘ ਜਾਣ, ਮੇਰੀ ਕੁੜੀ ਜਵਾਨ ਹੋ ਜੇ।
ਇੱਕ ਮੇਰੀ ਕੁੜੀ ਬਾਰੇ ਸੋਚੋ, ਇਹਦੇ ਆਉਣ ਵਾਲੇ ਸਮੇਂ ਦਾ ਸੋਚੋ। ਇੱਕ ਆਰਥਿਕ ਮੈਨੂੰ ਬੜੀ ਤੰਗੀ ਆ, ਕੋਈ ਮੇਰੀ ਉਸ ਤਰ੍ਹਾਂ ਹੈਲਪ ਕੀਤੀ ਜਾਵੇ। ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਆਪਣੇ ਵੀਰਾਂ ਅੱਗੇ, NRI ਭੈਣ ਭਰਾਵਾਂ ਅੱਗੇ, ਦਾਨੀ ਸੱਜਣਾ ਅੱਗੇ, NGO ਵਾਲਿਆਂ ਅੱਗੇ, ਹੋਰ ਸਮਾਜ ਸੇਵੀ ਅੱਗੇ, ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ, ਸਾਨੂੰ ਤੁਸੀਂ ਬਚਾ ਲਓ, ਰੱਖ ਲਓ, ਇਹ ਤੁਹਾਡੇ ਹੱਥ ਜੇ। ਬਾਕੀ ਸਾਡਾ ਸੋਚੋ ਕੁਛ। ਇਸ ਵਕਤ ਅਸੀਂ ਬਹੁਤ ਜ਼ਿਆਦਾ ਮਜਬੂਰ ਜੇ, ਬਹੁਤ ਜ਼ਿਆਦਾ ਫਸੇ ਜੇ। ਕਿਸੇ ਵੇਲੇ ਤੇ ਮੇਰਾ ਜੀਅ ਕਰਦਾ ਵੀ ਇਹਦੇ ਨਾਲੋਂ ਮਰ ਜਾਈਏ ਤੇ ਉਹ ਚੰਗਾ ਵਾ, ਗੱਡੀ ਥੱਲੇ ਆਣ ਕੇ ਮਰ ਜਾਈਏ ਜਾਂ ਹੋਰ ਕਿਸੇ ਤਰੀਕੇ ਨਾਲ ਮਰ ਜਾਈਏ, ਕਿਉਂਕਿ ਮੈਨੂੰ ਆਪਣੀ ਬੇਟੀ ਵੱਲੇ ਵੇਖ ਕੇ ਬੜਾ ਕਿਸੇ ਵੇਲੇ ਰੋਣ ਆਉਂਦਾ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਇਹ ਵਕਤ ਮਰਨ ਤੋਂ ਅਸੀਂ ਮਜਬੂਰ ਹੋਏ ਜੇ, ਆਰਥਿਕ ਤੰਗੀ ਬਹੁਤ ਜ਼ਿਆਦੀ ਆ। ਤੇ ਬਾਅਦ ਤੁਹਾਨੂੰ ਹੱਥ ਜੋੜ ਕੇ ਇਹੋ ਬੇਨਤੀ ਮੇਰੀ ਬਾਰ-ਬਾਰ ਆ ਵੀ ਸਾਡੀ ਮਦਦ ਕੀਤੀ ਜਾਵੇ, ਸਾਡੀ ਬਾਂਹ ਫੜੋ ਤੇ ਸਾਡੀ ਮਦਦ ਕਰੋ, ਸਾਡੇ ਬਾਰੇ ਸੋਚੋ ਤੇ ਮੇਰੀ ਧੀ ਬਾਰੇ ਸੋਚੋ। ਸਤਿ ਸ੍ਰੀ ਅਕਾਲ।